JCB ਦੀ, ਜਿਹੜੀ ਕਿ ਫਿਲਹਾਲ ਖਿੱਚ ਦਾ ਕੇਂਦਰ ਵੀ ਬਣੀ ਹੈ, ਲੋਕ ਇਸ ਦੇ ਨਾਲ ਸੈਲਫੀਆਂ ਵੀ ਕਰਾ ਰਹੇ ਹਨ। ਪਰ ਇਹ ਕੱਲ ਇਸ ਬਾਰਡਰ ਦੇ ਉੱਤੇ ਅਹਿਮ ਭੂਮਿਕਾ ਨਿਭਾਉਣ ਵਾਲੀ ਹੈ, ਕਿਉਂਕਿ ਇਸੇ ਨੇ ਬੈਰੀਕੇਡਿੰਗ ਜਿਹੜੀ ਤੋੜਨੀ ਹੈ, ਕਿਉਂਕਿ ਇਹ ਵੱਡੀ ਚਾਦਰ ਲਾਈ ਗਈ ਹੈ ਤਾਂ ਜੋ ਟਾਇਰ ਪੈਂਚਰ ਨਾ ਹੋਣ, ਔਰ ਸ਼ੀਸ਼ੇ ਦੀ ਥਾਂ ਤੇ ਇਹ ਸਪੈਸ਼ਲ ਜਿਹੜਾ ਇਹਨੂੰ ਕੁੱਲ ਕਹਿ ਲਈਏ ਕਿ ਬੰਦ ਕਰ ਦਿੱਤਾ ਗਿਆ। ਸੋ ਪੂਰੇ ਚਾਕ ਚੌਬੰਦ ਪ੍ਰਬੰਧ ਕਿਸਾਨਾਂ ਵੱਲੋਂ ਵੀ ਕੀਤੇ ਜਾ ਰਹੇ ਹੈ, ਪਰ ਇਸ ਦੇ ਉੱਤੇ ਡਬਲ ਜਾਲੀ ਲਗਾ ਦਿੱਤੀ ਗਈ ਹੈ ਤਾਂ ਜੋ ਕੋਈ ਵੀ ਚੀਜ਼ ਇਸ ਦੇ ਅੰਦਰ ਨਾ ਵੱਜ ਸਕੇ, ਸ਼ੀਸ਼ੇ ਦਾ ਨੁਕਸਾਨ ਨਾ ਹੋਵੇ ਔਰ ਅੰਦਰ ਬੈਠੇ ਚਾਲਕ ਨੂੰ ਕੋਈ ਦਿੱਕਤ ਨਾ ਹੋਵੇ। On air ਦੇਖ ਰਹੇ ਹੋ, ਮੈਂ ਅਨੁਰਾਗ ਸ਼ਰਮਾ। ਇਸ ਵਕਤ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਤਰ੍ਹਾਂ ਕੱਲ ਇੱਕੀ ਤਰੀਕ ਦਾ ਐਲਾਨ ਕੀਤਾ ਕਿਸਾਨਾਂ ਨੇ, ਸੋ ਉਹਦੀ ਤਿਆਰੀ ਨਜ਼ਰ ਆ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਆਮ JCB ਹੁੰਦੀ ਹੈ, ਉਸ ਨੂੰ ਖਾਸ ਬਖਤਰ ਬੰਦ ਜਿਹੜਾ ਦਸਤੇ ਦੇ ਰੂਪ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਕਿਉਂਕਿ ਇਹ ਵੱਡੀ ਚਾਦਰ ਲਾਈ ਗਈ ਹੈ ਤਾਂ ਜੋ ਟਾਇਰ ਪੈਂਚਰ ਨਾ ਹੋਣ, ਔਰ ਸ਼ੀਸ਼ੇ ਦੀ ਥਾਂ ਤੇ ਇਹ ਸਪੈਸ਼ਲ ਜਿਹੜਾ ਇਹਨੂੰ ਕੁੱਲ ਕਹਿ ਲਈਏ ਕਿ ਬੰਦ ਕਰ ਦਿੱਤਾ ਗਿਆ। ਸੋ ਪੂਰੇ ਚਾਕ ਚੌਬੰਦ ਪ੍ਰਬੰਧ ਕਿਸਾਨਾਂ ਵੱਲੋਂ ਵੀ ਕੀਤੇ ਜਾ ਰਹੇ ਹੈ। ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਇਸ ਵਕਤ ਸ਼ੰਭੂ ਬਾਰਡਰ ਦੇ ਉੱਤੇ, ਜਿੱਥੇ ਕਿ ਤਿਆਰੀ ਕੀਤੀ ਜਾ ਰਹੀ ਹੈ ਚਾਰੋਂ ਤਰਫ ਤੋਂ। ਇਹ ਸ਼ੀਸ਼ੇ ਦਿਖਾਵਾਂਗਾ ਕਿ ਇਹ ਸ਼ੀਸ਼ਾ ਹੁੰਦਾ, ਪਰ ਇਸ ਦੇ ਉੱਤੇ ਡਬਲ ਜਾਲੀ ਲਗਾ ਦਿੱਤੀ ਗਈ ਹੈ ਤਾਂ ਜੋ ਕੋਈ ਵੀ ਚੀਜ਼ ਇਸ ਦੇ ਅੰਦਰ ਨਾ ਵੱਜ ਸਕੇ, ਸ਼ੀਸ਼ੇ ਦਾ ਨੁਕਸਾਨ ਨਾ ਹੋਵੇ ਔਰ ਅੰਦਰ ਬੈਠੇ ਚਾਲਕ ਨੂੰ ਕੋਈ ਦਿੱਕਤ ਨਾ ਹੋਵੇ। ਉਸ ਤਰ੍ਹਾਂ ਇਹ ਟਾਇਰਾਂ ਦੇ ਆਲੇ ਦੁਆਲੇ ਲਾਇਆ ਤਾਂ ਜੋ ਕੋਈ ਗੋਲੀ ਜਾਂ ਗੋਲਾ ਮਾਰ ਕੇ ਇਹਨੂੰ ਪੈਂਚਰ ਨਾ ਕਰ ਦਿੱਤਾ ਜਾਵੇ, ਫੱਟੜ ਨਾ ਕਰ ਦਿੱਤਾ ਜਾਵੇ। ਸੋ ਇਹ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਕਿ ਬੈਰੀਕੇਟਿੰਗ ਪੱਟਣ ਦੇ ਲਈ ਕਿਸਾਨਾਂ ਨੇ ਆਪਣਾ ਵੱਖਰਾ ਇੰਤਜ਼ਾਮ ਜਿਹੜਾ ਹੈ ਉਹ ਕਰ ਦਿੱਤਾ ਹੈ। ਸੋ ਇਹ ਤਸਵੀਰ ਹੈ ਉਸ JCB ਦੀ, ਜਿਹੜੀ ਕਿ ਫਿਲਹਾਲ ਖਿੱਚ ਦਾ ਕੇਂਦਰ ਵੀ ਬਣੀ ਹੈ, ਲੋਕ ਇਸ ਦੇ ਨਾਲ ਸੈਲਫੀਆਂ ਵੀ ਕਰਾ ਰਹੇ ਹਨ। ਪਰ ਇਹ ਕੱਲ ਇਸ ਬਾਰਡਰ ਦੇ ਉੱਤੇ ਅਹਿਮ ਭੂਮਿਕਾ ਨਿਭਾਉਣ ਵਾਲੀ ਹੈ, ਕਿਉਂਕਿ ਇਸੇ ਨੇ ਬੈਰੀਕੇਟਿੰਗ ਜਿਹੜੀ ਤੋੜਨੀ ਹੈ। ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇਹ ਪੂਰਨ ਤੌਰ ਦੇ ਉੱਤੇ JCB ਜਿਹੜੀ ਲੈਸ ਕਰ ਦਿੱਤੀ ਗਈ ਹੈ, ਇੱਕ ਵੀ ਥਾਂ ਅਜਿਹੀ ਨਹੀਂ ਛੱਡੀ ਗਈ ਜਿਸ ਦੇ ਰਾਹੀਂ ਕੋਈ ਚੀਜ਼ ਅੰਦਰ ਚਲੀ ਜਾਵੇ, ਮਤਲਬ ਕੋਈ ਗੋਲੀ, ਕੋਈ ਗੋਲਾ, ਕੋਈ ਅਥਰੂ ਗੈਸ ਦਾ ਗੋਲਾ ਇਸ ਦੇ ਉੱਤੇ ਅਸਰ ਨਾ ਕਰੇ। ਇਸ ਕਰਕੇ ਪੂਰਨ ਤੌਰ ਦੇ ਉੱਤੇ ਇਹਨੂੰ ਕੰਪਲੀਟ ਕੀਤਾ। ਦੇਖੋ, ਇੰਜਨ ਦੇ ਮੂਹਰੇ ਵੀ ਇੱਕ ਨੈਟ ਜਾਲੀ, ਡਬਲ ਜਾਲੀ ਹੈ, ਇਹ ਡਬਲ ਜਾਲੀਆਂ ਲਗਾਈਆਂ ਗਈਆਂ ਤਾਂ ਜੋ ਇਸ ਨੂੰ ਜਿਹੜਾ ਨੁਕਸਾਨ ਨਾ ਪਹੁੰਚਾਇਆ ਜਾ ਸਕੇ ਔਰ ਇਹ ਆਪਣੇ ਕੰਮ ਦੇ ਵਿੱਚ ਸਫਲ ਹੋ ਸਕੇ। ਸੋ ਇਸ ਵਕਤ ਖਿੱਚ ਦਾ ਕੇਂਦਰ ਹੈ, ਨੌਜਵਾਨ ਬਜ਼ੁਰਗ ਇਹਦੇ ਨਾਲ ਸੈਲਫੀਆਂ ਵੀ ਖਿਚਾ ਰਹੇ ਨੇ, ਕਿਉਂਕਿ ਬਹੁਤ ਉਮੀਦ ਹੈ ਇਸ JCB ਤੋਂ। ਕੱਲ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਕਿ ਇਸ JCB ਦੇ ਨਾਲ ਪੱਟ ਕੇ ਅੱਗੇ ਨਿਕਲਾਂਗੇ।
ਸੋ ਤਸਵੀਰ ਤੁਹਾਡੇ ਸਾਹਮਣੇ ਹੈ ਸ਼ੰਭੂ ਬਾਰਡਰ ਦੇ ਉੱਤੋਂ ਕਿ ਕੱਲ ਜਿਸ ਤਰ੍ਹਾਂ ਕਿ ਆਗੂਆਂ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਜਾਣਾ ਹੈ, ਸੋ ਉਸ ਦੀ ਤਿਆਰੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ। ਸੋ ਇਸ ਤਰ੍ਹਾਂ ਦੀ ਹੋਰ ਵੀ ਬਹੁਤ ਸਾਰੀ ਤਿਆਰੀ ਇੱਥੇ ਕੀਤੀ ਗਈ ਹੈ। ਸੋ ਇਸ ਤਿਆਰੀ ਦਾ ਇੱਕੋ ਇੱਕ ਕਹਿ ਸਕਦੇ ਹਾਂ ਇਹਨੂੰ ਦੇਖਦੇ ਹੋਏ ਕਿ ਕਿਸਾਨਾਂ ਵੱਲੋਂ ਇੰਤਜ਼ਾਮ ਪੂਰੇ ਕੀਤੇ ਗਏ ਹੈ ਕਿ ਕਿਸ ਤਰ੍ਹਾਂ ਕੱਲ ਜਿਹੜਾ ਸ਼ੰਭੂ ਬਾਰਡਰ ਹੈ ਇਹਨੂੰ ਪਾਰ ਕਰਨਾ। ਸੋ ਗਰਾਊਂਡ ਜ਼ੀਰੋ ਤੋਂ ਅਸੀਂ ਬਣੇ ਹੋਏ ਹਾਂ, ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਅਨੁਰਾਗ ਸ਼ਰਮਾ on air ਲਈ।